ਅੱਜ ਕੰਮ ਸੈਂਟਰ ਦੀ ਸਰਕਾਰ ਨੇ ਪਹਿਲਾਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਮਾਰ ਕੇ ਜਿਹਦੇ ਵਿੱਚ ਇੱਕ ਕਦਮ ਹੋਰ ਅੱਗੇ ਵਧਾ ਲਿਆ ਵੀ ਅੱਜ ਜਿਹੜਾ ਵਿੰਟਰ ਸੈਸ਼ਨ ਦੇ ਵਿੱਚ ਜਿਹੜਾ ਪਾਰਲੀਮੈਂਟ ਦੇ ਵਿੱਚ ਲੈ ਕੇ ਆ ਰਹੇ ਨੇ, ਜਿਹੜਾ ਪੰਜਾਬ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਸੀ, ਉਹਦਾ ਗਵਰਨਰ ਅੱਗੇ ਪੰਜਾਬ ਦਾ ਗਵਰਨਰ ਚੰਡੀਗੜ੍ਹ ਦਾ ਗਵਰਨਰ ਸੀ, ਪਰ ਹੁਣ ਇਹਨਾਂ ਦੇ ਵਿੱਚ ਅੱਗੇ ਇੱਕ ਸਟੈਪ ਹੋਰ ਕੀਤਾ ਜਾ ਰਿਹਾ ਵੀ ਉਹਦਾ ਗਵਰਨਰ ਵੱਖ ਕੀਤਾ ਜਾ ਰਿਹਾ ਐਡਮਿਨਿਸਟ੍ਰੇਟਿਵ ਦੇ ਤੌਰ ਤੇ। ਇਹ ਪੰਜਾਬ ਦੇ ਹੱਕਾਂ ਦੇ ਉੱਤੇ ਸਿੱਧਾ ਸਿੱਧਾ ਡਾਕਾ ਹੈ। ਉਹ ਜਿਵੇਂ ਬੀਬੀਐਮਬੀ ਦੇ ਉੱਤੇ, ਜਿਵੇਂ ਚੰਡੀਗੜ੍ਹ ਦੇ ਉੱਤੇ, ਜਿਵੇਂ ਪੰਜਾਬ ਯੂਨੀਵਰਸਿਟੀ ਦੇ ਡਾਕੇ ਮਾਰੇ ਜਾ ਰਹੇ ਸਨ, ਉਹੀ ਕਦਮਾਂ ਦੇ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਇਕਾਨਵੇਂ ਮੈਂਬਰੀ ਜਿਹੜਾ ਸੰਘਰਸ਼ ਸਾਡਾ ਪਹਿਲਾਂ ਚੱਲ ਰਿਹਾ, ਸੈਂਟਰ ਦੱਸ ਰਿਹਾ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਪੰਜ ਪਿੰਡਾਂ ਨੂੰ, ਜਿਵੇਂ ਮਹਾਭਾਰਤ ਵਿੱਚ ਪੰਜ ਪਿੰਡਾਂ ਨੂੰ ਮੰਗੇ ਸਨ ਤੇ ਪੰਜ ਪਿੰਡ ਨਹੀਂ ਦਿੱਤੇ ਸਨ, ਤੇ ਇਹ ਸਾਰੇ ਰਾਜ ਨੂੰ ਅੱਗੇ ਗਵਾਉਣ ਵਾਲੀ ਗੱਲਾਂ ਵੱਲ ਵਧ ਰਹੇ ਆ। ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਪੰਜਾਬ ਦੇ ਲੋਕ ਪਿੱਛੇ ਨਹੀਂ ਹਟਣਗੇ। ਉਹ ਆਪਣੇ ਫੈਡਰਲ ਰਾਈਟਸ ਲਈ ਜਿਹੜਾ ਇਹਨਾਂ ਨਾਲ ਨਾ ਇਨਸਾਫੀ ਹੁੰਦੀ ਆਈ ਹੈ, ਉਹਦੇ ਖਿਲਾਫ ਲਾਮਬੰਦੀ ਕਰਨਗੇ ਤੇ ਸੰਘਰਸ਼ਾਂ ਨੂੰ ਵੱਡਾ ਕਰਨਗੇ। ਇਹਦੇ ਵਿੱਚ ਉਹਨਾਂ ਨੂੰ ਜੋ ਵੀ ਝੱਲਣਾ ਪਵੇ, ਉਹ ਅਸੀਂ ਕੀਮਤਾਂ ਅਦਾ ਕਰਨ ਨੂੰ ਤਿਆਰ ਆ। ਸੋ ਮੈਂ ਤੁਹਾਨੂੰ ਅਪੀਲ ਕਰਨਾ ਵੀ ਆਉਣ ਵਾਲੀ ਛੱਬੀ ਤਰੀਕ ਨੂੰ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ ਤੇ ਪੰਜਾਬ ਦੀ ਪੋਲੀਟੀਕਲ ਪਾਰਟੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਅਸੀਂ ਕਬਰਾਂ ਤੱਕ ਪਹਿਲੇ ਧੱਕੇ ਜਾ ਚੁੱਕੇ ਆ, ਹੁਣ ਸਾਨੂੰ ਪਿੱਛੇ ਰਹਿਣ ਨੂੰ ਕੁਝ ਨਹੀਂ ਰਹਿ ਗਿਆ। ਸੋ ਤੁਹਾਨੂੰ ਅਪੀਲ ਕਰਨੇ ਆ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੇ ਆ, ਬਾਹਰ ਨਿਕਲੋ, ਆਪਣਾ ਸੰਘਰਸ਼ ਉਲੀਕੋ ਤੇ ਆਪਣੇ ਹੱਕ ਲੈ ਕੇ ਫਿਰ ਹੀ ਅਸੀਂ ਇਹ ਖਿੱਤੇ ਨੂੰ ਆਬਾਦ ਕਰਕੇ ਰਹਿ ਸਕਨੇ ਆ। ਬੋਲੇ ਸੋ ਨਿਹਾਲ।
ਤੇ ਛੱਬੀ ਨੂੰ ਕੱਲੇ।